ਕਰਕੇ ਕਦੇ ਹਾਂ ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਹੀ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ। ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ। ਮੈਂ ਤੁਸੀਂ ਨਹੀਂ ਆਉਣਾ। ਮੇਰਾ ਵੀਰ ਸ਼ਰਾਬੀ ਆਇਆ, ਭਾਬੀ ਕੁੰਡਾ ਖੋਲ ਦੇ, ਮੇਰਾ ਵੀਰ ਸ਼ਰਾਬੀ ਆਇਆ, ਭਾਬੀ ਕੁੰਡਾ ਖੋਲ ਦੇ। ਮੇਰੇ ਨੇ ਸ਼ੋਭਾ ਤੇਰੇ ਮਾਪਿਆਂ ਦੀ, ਦੂਰ ਸੁਣਦੀ ਸ਼ੋਭਾ ਤੇਰੇ ਮਾਪਿਆਂ ਦੀ, ਇੱਕ ਲਾਲ ਪਾਉਣਾ ਮੇਰੇ ਬਾਪ ਦਾ ਜਵਾਈ ਨੀ ਬੜਾ ਹੀ ਸੋਹਣਾ, ਮੇਰੇ ਬਾਪ ਦਾ ਜਵਾਈ ਬੜਾ ਹੀ ਸੋਹਣਾ। ਨੱਚ ਲੈ ਘਰੇ ਜਾ ਕੇ ਨੱਚ ਲੈ ਚ ਲੱਤ ਮਾਰੀ, ਨਾ ਤਾਂ ਹੁਣ ਨੱਚ ਲੈ। ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਲੱਗ ਜਾ, ਚੁੱਕ ਚੁੱਕ ਤੇਰੇ ਨਾ ਰਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਤੇਰੀ ਨੇਕੀ ਦਾ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਵਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਵਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਵਾਲੀਆਂ। ਉਹ ਕੱਚੀ ਨਹਿਰ ਦੇ ਕੰਢੇ, ਪੱਕੀ ਨਹਿਰ ਦੇ ਕੰਢੇ, ਕੁੜੀਆਂ ਫੜਨਗੀਆਂ ਕਾਪੀਆਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਫੜਨਗੀਆਂ ਕਾਪੀਆਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਫੜਨਗੀਆਂ ਕਾਪੀਆਂ, ਮੁੰਡੇ ਖਾਣਗੇ ਡੰਡੇ। ਮੈਂ ਗਈ ਮੇਲੇ ਤੇ, ਚਿੱਟੂ ਮਗਰੀ ਮਗਰੀ ਆ ਗਿਆ। ਮੈਂ ਖਾਧੀਆਂ ਖਿੱਲਾਂ, ਚਿੱਟੂ ਗੋਲ ਗੱਪੇ ਖਾ ਗਿਆ। ਹੋਣਾ ਕੀ ਸੀ, ਅੜ ਗਿਆ ਭੈਣ ਜੀ ਗੋਲ ਗੱਪਾ ਉਹਦੇ ਸੰਗ ਚ, ਅੜ ਗਿਆ ਗੋਲ ਗੱਪਾ ਉਹਦੇ ਸੰਗ ਚ, ਯਾਰੀ ਗੋਲ ਗੱਪਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ, ਅਮਨ ਸਲੂਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਹਾਂਜੀ, ਅਹ ਜਿੱਦਾਂ ਤੁਸੀਂ ਕਿਹਾ ਇਹ ਸਲੂਨ ਦੇ ਵਿੱਚ ਸੈਲੀਬ੍ਰੇਟ ਕਰਨਾ ਹਨਾ, ਤਾਂ ਮੇਰੇ ਮੈਂਬਰਾਂ ਨਾਲ ਮੈਨੂੰ ਸਲੂਨ ਦੇ ਵਿੱਚ ਹੀ ਸੈਲੀਬ੍ਰੇਟ ਕਰਨਾ ਥੋੜਾ ਵਧੀਆ ਲੱਗਿਆ, ਕਿਉਂਕਿ ਅੱਜ ਕੱਲ੍ਹ ਜ਼ਿੰਦਗੀ ਦੇ ਰੁਝੇਵੇਂ ਇੰਨੇ ਜ਼ਿਆਦਾ ਹੈ ਕਿ ਬੰਦੇ ਕੋਲੇ ਟਾਈਮ ਨਹੀਂ ਹੁੰਦਾ। ਤਾਂ ਅਸੀਂ ਸੋਚਿਆ ਛੋਟਾ ਜਿਹਾ ਫੰਕਸ਼ਨ ਸਲੂਨ ਦੇ ਵਿੱਚ ਹੀ ਕਰਦੇ ਹਾਂ, ਨਾਲੇ ਤਾਂ ਇੰਜੋਏ ਹੋ ਜਾਂਦਾ ਆ ਤੇ ਨਾਲੇ ਆਪਣੀਆਂ ਖੁਸ਼ੀਆਂ ਸਾਂਝੀਆਂ ਹੋ ਜਾਂਦੀਆਂ ਨਾ, ਤੇ ਸਾਨੂੰ ਇੱਥੇ ਵਧੀਆ ਲੱਗਿਆ। ਹਾਂਜੀ, ਇਹ ਜਿੱਦਾਂ ਅਸੀਂ ਤੁਸੀਂ ਕਿਹਾ ਪੰਜਾਬੀ ਵਿਰਸਾ, ਹਾਂਜੀ ਭੁੱਲ ਰਿਹਾ, ਬਟ I ਨੋ ਸਾਰੇ ਜਿੱਦਾਂ ਆਪਾਂ ਅੱਜ ਕੱਲ੍ਹ ਮਾਡਰਨ ਰਹਿਣਾ ਪਸੰਦ ਕਰਦੇ ਹਾਂ, ਰਿਲੈਕਸ ਵੀ ਰਹਿੰਦੇ ਹਾਂ ਉਹਦੇ ਵਿੱਚ ਸੂਟ ਆਪਣਾ ਜੀਨਸ ਵਗੈਰਾ ਜਾਂ ਆਪਣੇ ਲੋਅਰ 'ਚ ਹਨਾ, ਬਟ ਸਾਨੂੰ ਜਿੱਦਾਂ ਕਿਤੇ ਨਾ ਕਿਤੇ ਪੰਜਾਬੀ ਸੂਟ ਆਪਣਾ ਅਹ, ਰੱਖਣੇ ਚਾਹੀਦੇ ਆ, ਜਿੱਦਾਂ ਵਧੀਆ ਲੱਗਦੇ ਆ, ਹਨਾ? ਤੇ ਸੋ ਇਸੇ ਕਰਕੇ ਅਸੀਂ ਪੰਜਾਬੀ ਲੁੱਕ ਦੇ ਵਿੱਚ ਸੈਲੀਬ੍ਰੇਟ ਕੀਤਾ ਆ। ਨੈਕਸਟ ਟਾਈਮ ਤੋਂ ਸੋਚਦੇ ਆ ਵੀ ਇਸ ਤੋਂ ਵੀ ਜ਼ਿਆਦਾ ਵੱਡਾ ਫੰਕਸ਼ਨ ਰੱਖਾਂਗੇ ਤੇ ਜ਼ਿਆਦਾ ਇਸ ਤੋਂ ਵਧੀਆ ਇੰਜੋਏ ਵੀ ਕਰਾਂਗੇ, ਹਨਾ? ਇਹ ਛੋਟਾ ਜਿਹਾ ਸੀਗਾ, ਚਲੋ ਵੀ ਇੱਕ ਆਪਣੀਆਂ ਖੁਸ਼ੀਆਂ ਨੂੰ ਬਿਆਨ ਕਰਨ ਦਾ ਜ਼ਰੀਆ ਸੀ, ਹਨਾ? ਤੇ ਵਾਹਿਗੁਰੂ ਕਿਰਪਾ ਰੱਖਣ ਤੇ ਇਸ ਤੋਂ ਜ਼ਿਆਦਾ ਫੰਕਸ਼ਨ ਕਰੀਏ, ਵੱਡਾ ਫੰਕਸ਼ਨ ਮਨਾਈਏ ਅਸੀਂ ਨੈਕਸਟ ਟਾਈਮ ਤੱਕ। ਸਾਡਾ ਕਿਸੇ ਨਾਲ, ਜਿੱਦਾਂ ਸਾਰੇ ਸਲੂਨਾਂ ਨਾਲ ਕਿਸੇ ਨਾਲ ਕੋਈ ਅਹ, ਮੁਕਾਬਲਾ ਨਹੀਂ ਹੈਗਾ ਗਾ। ਜਿੱਦਾਂ ਕਹਿ ਦਈਏ ਆਪਾਂ, ਮੇਰਾ ਕਿਸੇ ਨਾਲ ਕੋਈ ਕੰਪੈਰੀਜ਼ਨ ਨਹੀਂ ਹੈਗਾ ਗਾ। ਹਾਂ, ਬਸ ਇੰਨਾ ਜ਼ਰੂਰ ਮੈਂ ਕਹਿ ਸਕਦੀ ਹਾਂ ਕਿ ਆਪਣੇ ਜੋ ਫੀਸ ਵਗੈਰਾ ਹੈ, ਉਹ ਸਿਰਫ ਵਾਜਬ ਲਿਖੇ ਹੋਏ ਆਪਣੇ, ਕੋਈ ਜ਼ਿਆਦਾ ਨਹੀਂ ਹੈਗੇ ਕਿ ਬਹੁਤ ਜ਼ਿਆਦਾ ਘੱਟ ਨਹੀਂ ਹੈ, ਬਹੁਤ ਜ਼ਿਆਦਾ ਜ਼ਿਆਦਾ ਵੀ ਨਹੀਂ ਹੈ। ਵਾਜਬ ਰੇਟ ਤੇ ਆਪਾਂ ਲੜਕੀਆਂ ਨੂੰ ਟ੍ਰੇਨਿੰਗ ਦਿੰਨੇ ਆਂਗੇ। ਮੇਰੀ ਲ- ਅਹ ਸਾਰੀਆਂ ਲੜਕੀਆਂ ਨੂੰ ਬੇਨਤੀ ਆ ਕਿ ਤੁਸੀਂ ਇੱਕ ਵਾਰੀ ਅਮਨ ਸਲੂਨ ਤੇ ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਬਾਕੀ ਸਲੂਨਾਂ ਨਾਲੋਂ ਫਰਕ ਨਜ਼ਰ ਆਵੇਗਾ।
ਮੇਰਾ ਨਾਮ ਜਤਿੰਦਰ ਕੌਰ ਆ। ਮੈਂ ਇਸ ਅਮਨ ਸਲੂਨ ਤੇ ਬਹੁਤ ਵਧੀਆ ਟ੍ਰੇਨਿੰਗ ਲਿੱਤੀ ਵਾ, ਕਿਉਂਕਿ ਮੈਮ ਸਾਨੂੰ ਬਹੁਤ ਅੱਛੇ ਤਰੀਕੇ ਨਾਲ ਗਾਈਡ ਕਰਦੇ ਆ, ਪ੍ਰੋਪਰ ਗਾਈਡੈਂਸ ਦਿੰਦੇ, even in professional way as well as in the productivity ਵੀ ਸਾਨੂੰ ਵਧੀਆ ਕਰਵਾਉਂਦੇ ਆ। ਹਰੇਕ ਪ੍ਰੋਡਕਟ ਬਾਰੇ ਅੱਛੇ ਬ੍ਰਾਂਡਡ ਦੇ ਨੌਲੇਜ ਦਿੰਦੇ ਆ, ਇੰਟਰਨੈਸ਼ਨਲ ਬ੍ਰਾਂਡਸ, ਈਵਨ ਲੋਕਲ ਵੀ, ਤੇ ਸਾਨੂੰ ਹਰੇਕ ਤਰ੍ਹਾਂ ਦੀ ਇੱਥੇ ਸਰਵਿਸ ਵਧੀਆ ਮਿਲਦੀ ਵਾ। ਦਾ ਬਹੁਤ ਪੋਲਾਈਟਲੀ ਨੇਚਰ ਆ। ਸਾਨੂੰ ਕੋਈ ਵੀ ਡਿਫੀਕਲਟੀ ਹੁੰਦੀ ਆ, ਅਸੀਂ ਬੇਝਿਜਕ ਇਹਨਾਂ ਨਾਲ ਸ਼ੇਅਰ ਕਰਦੇ ਆ, ਸਾਨੂੰ ਅੱਛੇ ਤਰੀਕੇ ਨਾਲ ਗਾਈਡ ਕਰਦੇ ਆ। ਜੇ ਸਾਤੋਂ ਕਈ ਵਾਰ ਮਿਸਟੇਕ ਹੁੰਦੀ ਆ, ਫਿਰ ਇਹ ਸਾਨੂੰ ਪਿਆਰ ਨਾਲ ਸਮਝਾਉਂਦੇ ਆ, ਫਿਰ ਉਸੇ ਚੀਜ਼ ਤੇ ਸਾਤੋਂ ਵਰਕ ਕਰਵਾਉਂਦੇ ਆ, ਤਾਂ ਜੋ ਅਸੀਂ ਆਪਣੇ ਆਪ ਨੂੰ ਹੋਰ ਪਾਲਿਸ਼ ਕਰ ਸਕੀਏ ਤੇ ਆਪਣੇ ਆਪ ਨੂੰ ਹੋਰ ਹੋਲਿਸਟਿਕ ਬਣਾ ਸਕੀਏ।
ਮੇਰਾ ਨਾਮ ਮੁਸਕਾਨ ਆ ਤੇ ਮੈਂ ਅਮਨ ਸਲੂਨ ਵਿੱਚ ਟ੍ਰੇਨਿੰਗ ਲੈਂਦੀ ਹਾਂ ਤੇ ਮੈਨੂੰ ਟ੍ਰੇਨਿੰਗ ਲੈਂਦੇ ਨੂੰ ਦੋ ਮੰਥ ਹੋ ਗਏ ਆ ਤੇ ਮੈਮ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਸਿਖਾਉਂਦੇ ਆ। ਅਗਰ ਅਸੀਂ ਕੋਈ ਗਲਤੀ ਕਰਦੇ ਹਾਂ ਤਾਂ ਸਾਨੂੰ ਬਹੁਤ ਹੀ ਵਧੀਆ ਵੇ ਨਾਲ ਸਿਖਾਉਂਦੇ ਆ ਵੀ ਤੁਸੀਂ ਇੱਦਾਂ ਨਹੀਂ ਕਰਨਾ ਗਾ, ਤੇ ਸਾਨੂੰ ਉਸ ਗਲਤੀ ਤੇ ਕੰਮ ਵੀ ਕਰਵਾਉਂਦੇ ਆ। ਤੇ ਤੇ ਮੈਂ ਬਾਕੀ ਸਾਰੀ ਕੁੜੀਆਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰੀ ਪਲੀਜ਼ ਸਾਡੇ ਸਲੂਨ ਤੇ ਵਿਜ਼ਿਟ ਕਰਕੇ ਜਾਓ, ਤੁਹਾਨੂੰ ਬਾਕੀ ਸਾਰੇ ਸਲੂਨਾਂ ਨਾਲੋਂ ਫਰਕ ਜ਼ਰੂਰ ਪਤਾ ਲੱਗੇਗਾ ਇੱਥੇ।
ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਇੰਦਰਜੀਤ ਕੌਰ ਹੈ। ਮੈਂ ਅਮਨ ਸਲੂਨ ਦੇ ਵਿੱਚ ਟ੍ਰੇਨਿੰਗ ਲੈ ਰਹੀ ਹਾਂ, ਦੋ ਮੰਥ ਹੋ ਚੁੱਕਿਆ ਤੇ ਮੈਂ ਅਹ, ਬਹੁਤ ਹੀ ਜ਼ਿਆਦਾ ਕੰਮ ਵਧੀਆ ਤਰੀਕੇ ਨਾਲ ਸਿੱਖ ਚੁੱਕੀ ਹਾਂ। ਮੈਮ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਗਾਈਡ ਕਰਦੇ। ਅਗਰ ਸਾਨੂੰ ਨਹੀਂ ਸਮਝ ਲੱਗਦੀ ਤਾਂ ਉਹ ਬਾਰ-ਬਾਰ ਸਾਨੂੰ ਸਮਝਾਉਂਦੇ ਵੀ ਹੈਗੇ ਆ। ਸਾਡੇ ਮੈਮ ਵਧੀਆ ਹੀ ਤਰੀਕੇ ਨਾਲ ਸਮਝਾਉਂਦੇ ਆ, ਬਹੁਤ ਹੀ ਪੋਲਾਈਟ ਨੇਚਰ ਆ ਉਹਨਾਂ ਨਾਲ, ਕਦੇ ਵੀ ਸਾਡੇ ਨਾਲ ਗੁੱਸਾ ਸਾਡੇ ਤੇ ਗੁੱਸਾ ਨਹੀਂ ਕਰਦੇ ਹੈਗੇ ਗੇ। ਮੈਮ ਸਾਨੂੰ ਸਲੂਨ ਦੇ ਵਰਕ ਦੇ ਨਾਲ ਨਾਲ ਸਾਨੂੰ ਪਰਸਨਲੀ ਸਾਨੂੰ ਲਾਈਫ ਦੇ ਵਿੱਚ ਕਿਵੇਂ ਜਿਉਣਾ ਸਰਵ ਹਰ ਇੱਕ ਚੀਜ਼ ਦੱਸਦੇ ਵੀ ਹੈਗੇ ਆ। ਅ, ਮੈਂ ਬਾਕੀ ਲੜਕੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰੀ ਉਹ ਸਾਡੇ ਅ, ਅਮਨ ਸਲੂਨ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਉਹਨਾਂ ਨੂੰ ਬਾਕੀ ਸਲੂਨਾਂ ਦੇ ਨਾਲੋਂ ਫਰਕ ਨਜ਼ਰ ਆ ਜਾਵੇਗਾ ਅਗਰ ਉਹ ਇੱਕ ਵਾਰੀ ਵੀ ਵਿਜ਼ਿਟ ਕਰਨਗੇ ਸਲੂਨ।